ਜਲਾਲਾਬਾਦ ਤੋਂ ਸ੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਤੇ ਪੈਂਦੇ ਪਿੰਡ ਲੱਧੂਵਾਲਾ ਵਿੱਚ ਬਣੀ ਕਿਸਾਨ ਗਰੋਸਰੀ ਸਟੋਰ ਤੇ ਚੋਰਾਂ ਵੱਲੋਂ 3.5 ਲੱਖ ਤੋਂ ਵੱਧ ਸਮਾਨ ਦੀ ਚੋਰੀ ਅਤੇ ਸਮਾਨ ਦੀ ਭੰਨਤੋੜ ਕਰਨ ਦੇ ਰੋਸ ਸਰੂਪ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਉਂਦੇ ਹੋਏ ਪਿੰਡ ਵਾਸੀਆਂ ਵੱਲੋਂ ਲਾਇਆ ਗਿਆ ਧਰਨਾ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਪਿੰਡ ਵਾਸੀਆਂ ਅਤੇ ਕਿਸਾਨ ਗਰੋਸਰੀ ਸਟੋਰ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਕੀਤੀ ਗਈ, ਜਿਸ ਦੀ ਮੋਟੀ-ਮੋਟੀ ਰਕਮ ਲਗਭਗ 3.5 ਲੱਖ ਰੁਪਏ ਤੋਂ ਵੱਧ ਦੀ ਆਕੀ ਜਾ ਰਹੀ ਹੈ। ਛੋਟਾ ਸਮਾਨ ਨਹੀਂ ਗਿਣਿਆ ਗਿਆ। ਚੋਰ ਜਾਂਦੀ ਵਾਰ ਸਮਾਨ ਵੀ ਤੋੜ ਗਏ, ਸਮਾਨ ਵੀ ਸੱਟ ਗਏ। ਇਸ ਸਬੰਧ ਵਿੱਚ ਥਾਣਾ ਲੱਧੂਵਾਲਾ ਚੌਕੀ ਵਿੱਚ ਇਤਲਾਹ ਦਿੱਤੀ, ਪਰ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਕਿਸਾਨ ਗਰੋਸਰੀ ਸਟੋਰ ਦੇ ਮਾਲਕ ਨੂੰ ਵਾਰ-ਵਾਰ ਥਾਣੇ ਬੁਲਾ ਕੇ ਪਰੇਸ਼ਾਨ ਕੀਤਾ ਜਾਣ ਲੱਗਿਆ ਅਤੇ ਕਿਹਾ ਜਾ ਰਿਹਾ ਵੀ ਤੁਸੀਂ ਬੀਮਾ ਲੈਣ ਲਈ ਇਹ ਕਰ ਰਹੇ ਹੋ। ਕਾਰਵਾਈ ਨਾ ਹੁੰਦੇ ਵੇਖ ਪਿੰਡਾਂ ਵਾਸੀਆਂ ਵੱਲੋਂ ਨੈਸ਼ਨਲ ਹਾਈਵੇ ਨੰਬਰ 754 ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਪਿੰਡ ਲੱਧੂਵਾਲਾ ਤੇ ਜਾਮ ਲਗਾ ਦਿੱਤਾ ਗਿਆ, ਜਿੱਥੇ ਮੌਕੇ ਤੇ ਜਲਾਲਾਬਾਦ ਦੇ ਡੀਐਸਪੀ ਸ਼੍ਰੀ AR Sharma ਪੁੱਜੇ। AR Sharma ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਡੀਐਸਪੀ ਦੇ ਆਸ਼ਵਾਸਨ ਤੋਂ ਬਾਅਦ 5 ਦਿਨਾਂ ਦਾ ਸਮਾਂ ਲੈਂਦੇ ਹੋਏ ਕਿਸਾਨ ਯੂਨੀਅਨਾਂ ਅਤੇ ਦੁਕਾਨਦਾਰਾਂ ਵੱਲੋਂ ਧਰਨਾ ਚੱਕਿਆ ਗਿਆ ਅਤੇ ਕਿਹਾ ਗਿਆ ਕਿ ਆਉਣ ਵਾਲੀ 20 ਤਰੀਕ ਤੱਕ ਚੋਰਾਂ ਨੂੰ ਭਾਲ ਕਰਕੇ ਫੜ ਲਿਆ ਜਾਊਗਾ। ਇੱਥੇ ਬੋਲਦੇ ਹੋਏ ਦੁਕਾਨਦਾਰ ਅਤੇ ਵੱਖ-ਵੱਖ ਕਿਸਾਨ ਆਗੂਆਂ ਨੇ ਕੀ ਕੁਝ ਕਿਹਾ ਅਤੇ ਡੀਐਸਪੀ AR Sharma ਨੇ ਕਿਹਾ ਕਿ ਦੁਕਾਨਦਾਰਾਂ ਵੱਲੋਂ ਚੌਕੀ ਇੰਚਾਰਜ ਦੇ ਵਿੱਚ ਦਰਖਾਸਤ ਦਿੱਤੀ ਗਈ ਸੀ, ਪਰ ਉਹਨਾਂ ਕੋਲੋਂ ਸੰਤੁਸ਼ਟ ਨਾ ਹੋਣ ਸਦਕਾ ਅੱਕ ਕੇ ਲੋਕਾਂ ਨੇ ਧਰਨਾ ਲਗਾਇਆ ਹੈ ਅਤੇ ਉਹ ਲੋਕਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕਰਨਗੇ, ਜਿਵੇਂ ਇਹ ਕਹਿਣਗੇ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀਤਾ ਜਾ ਰਿਹਾ ਹੈ।
ਸਰ, ਆਪਣਾ ਨਾ ਜੀ ਕਿਸਾਨ ਹੱਟ ਦੇ ਨਾਂ ਤੇ ਕਿਸਾਨ ਗਰੋਸਰੀ ਸਟੋਰ ਆ ਆਪਣਾ ਬਣਾਇਆ ਹੋਇਆ ਮੈਂ, ਤੇ ਉਹਦੇ ਵਿੱਚ ਚੋਰੀ ਹੋਈ ਆ 10 ਤਰੀਕ ਵਾਲੀ ਰਾਤ, 11 ਤਰੀਕ ਨੂੰ। ਮੈਂ ਚੌਂਕੀ, ਥਾਣੇ, ਸਾਰੇ ਪਾਸੇ ਅਸੀਂ ਪੰਚਾਇਤ ਲੈ ਕੇ ਜਾਂਦੇ ਰਹੇ। ਦੋ ਤਿੰਨ ਤੇ 3 ਦਿਨ ਹੋ ਗਏ ਸਾਨੂੰ ਤੁਰੇ ਫਿਰਦੇ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅੱਗੋਂ ਮੈਨੂੰ ਇਹ ਕਹਿ ਰਹੇ ਆ ਕਿ ਤੂੰ ਇੰਸ਼ੋਰੈਂਸ ਲੈਣ ਮਾਰਾ ਇਹ ਕੰਮ ਕਰ ਰਿਹਾ। ਥਾਣੇ ਚੌਂਕੀ ਵਾਲੇ ਸਾਰੇ ਕਹਿ ਦਿੰਦੇ ਆ। ਫਿਰ ਕਹੀ ਜਾਂਦੇ ਆ, ਸ਼ਰੇਆਮ ਪੈਸਿਆਂ ਦੀਆਂ ਗੱਲਾਂ ਹੋਈ ਜਾਂਦੀਆਂ ਕਿ ਫੇਰ ਤੁਰਾਂਗੇ, ਪਹਿਲਾਂ ਰਾਤ ਨੂੰ ਇਕੱਲਾ ਆ ਜਾ, ਸਵੇਰ ਸਾਡੇ ਨਾਲ ਇਕੱਲਾ ਚੱਲ, ਕਾਰਵਾਈਆਂ ਇੰਨੀਆਂ ਕਰਨੀਆਂ, ਬੰਦੇ ਲੈਣ ਜਾਣੇ, ਫੜਨ ਜਾਣੇ, ਸਾਡੇ ਨਾਲ ਚੱਲੋ, ਗੱਡੀਆਂ ਤੁਸੀਂ ਲੈ ਕੇ ਚੱਲੋ। ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਉਹਦੇ ਵਿੱਚੋਂ ਮੈਂ ਕਮਾਇਆ ਖੱਟਿਆ ਕੀ ਜਿਹੜਾ ਇਹਨਾਂ ਨੇ ਜਿੰਨਾ ਮੇਰਾ ਨੁਕਸਾਨ ਹੋ ਗਿਆ।
ਕਿੰਨਾ ਨੁਕਸਾਨ ਹੋਇਆ?
3 ਤੋਂ 3.5, 4 ਲੱਖ ਰੁਪਏ ਦਾ। ਅਜੇ ਨਿੱਕੀ ਆਈਟਮ ਮੈਂ ਨੋਟ ਨਹੀਂ ਕੀਤੀ, ਜਿੰਨਾ ਸਟਾਕ ਸੀ ਸਾਰਾ ਕੱਢ ਕੇ ਲੈ ਗਏ ਜੀ ਬੰਦੇ। ਡੀਵੀਆਰ ਕੈਮਰੇ, ਐਲਈਡੀ, ਇਨਵਰਟਰ, ਬੈਟਰਾ, ਰੈਕ ਤੋੜ ਕੇ ਗਏ, ਭੰਨਾ ਤੋੜੀ ਬਹੁਤ ਕੀਤੀ ਹੈ ਜੀ। ਤੇ ਬਾਕੀ ਜਿੰਨਾ ਵਿੱਚ ਤੇਲ ਵਗੈਰਾ, ਪੇਟੀਆਂ ਤੇ ਚਾਹ ਪੱਤੀਆਂ ਦੇ ਅਜੇ ਬਿੱਲ ਵੀ ਮੇਰੇ ਕੋਲੇ ਪਏ ਨੇ। ਕੋਈ ਜ਼ਿਆਦਾ ਸਮਾਂ ਨਹੀਂ ਆ ਮੈਨੂੰ ਕੰਮ ਕੀਤਾ, ਨਵਾਂ ਕੰਮ ਕੀਤਾ, ਚੌਂਕੀ ਦੇ ਨੇੜੇ ਕੰਮ ਹੋਇਆ।
ਚੌਂਕੀ ਦੇ ਲਾਗੇ ਜਾ ਕੇ ਪੁੱਛ।
ਇੰਨੇ ਜੀ ਬੰਦੇ ਦੀਆਂ ਪੈੜਾਂ ਪੂੜਾਂ ਵੀ ਲੱਗੀਆਂ ਨੇ। ਕੋਲੇ ਕਾਪਾ ਬਹੁਤ ਵੱਡਾ, ਇੱਕ ਕਾਪਾ ਸੁੱਟ ਕੇ ਗਏ, ਚਲੇ ਸਮਾਨ ਲੈ ਕੇ ਨਿਕਲ ਗਿਆ 1 ਤੋਂ 2 ਵਜੇ ਦੇ ਕਰੀਬ।
ਕਿੰਨੇ ਜਣੇ?
ਤਕਰੀਬਨ 5-6 ਬੰਦਿਆਂ ਦਾ ਕੰਮ ਆ ਜੀ ਘੱਟ ਤੋਂ ਘੱਟ।
ਵਹੀਕਲ ਕਿਹੜਾ ਇਸਤੇਮਾਲ ਕੀਤਾ ਗਿਆ ਹੋਇਆ?
ਵਹੀਕਲ ਅਸੀਂ ਕੈਮਰਿਆਂ ਦੇ ਵਿੱਚ ਵੇਖਦੇ ਆ ਜੀ, ਜਦੋਂ ਨਹਿਰਾਂ ਤੋਂ ਪੰਜਾਬ ਨੈਸ਼ਨਲ ਬੈਂਕ ਦੇ ਕੈਮਰੇ ਵੇਖੇ ਆ, ਮੁਲਾਜ਼ਮਾਂ ਨੂੰ ਨਾਲ ਲੈ ਕੇ ਵੇਖੇ, ਉੱਥੋਂ ਦੋ ਮੋਟਰਸਾਈਕਲ ਤੁਰਦੇ ਆ ਜੀ। ਫਿਰ ਉਹਦੇ ਸਮੇਂ ਦੇ ਬਾਅਦ ਇੱਕ ਗੱਡੀ ਆਉਂਦੀ ਆ, ਉਹ ਜਿਹੜੀ ਗੱਡੀ ਪਿੰਡ ਟੱਪਦੀ 8-9 ਮਿੰਟ ਲਾਉਂਦੀ, ਬਾਕੀ ਗੱਡੀਆਂ 2, 2.5, 3 ਮਿੰਟ ਦੇ ਵਿੱਚ ਲੰਘੀ ਜਾਂਦੀਆਂ ਨੇ। ਫਿਰ ਇਹ ਦੇਖੋ ਕਿ ਕੁਝ ਸਮਾਨ ਇਲੈਕਟ੍ਰੀਸ਼ੀਅਨ ਦਾ ਸਾਰਾ ਸਮਾਨ ਲਾਹ ਕੇ ਲੈ ਗਏ, ਕੁਝ ਇੱਕ ਪੱਖਾ ਚੌਂਕੀ ਦੀ ਕੰਧ ਦੇ ਨਾਲੋਂ ਲੱਭੀ ਜਾਂਦਾ, ਥਾਣੇ ਦੀ ਕੰਧ ਨਾਲੋਂ ਲੱਭੀ ਜਾਂਦਾ।
ਹੂੰ
ਇਹ ਕਹੀ ਜਾਂਦੇ ਆ, ਅੱਗੋਂ ਕਹਿੰਦੇ ਆ ਕੋਈ ਨਹੀਂ, ਇਹ ਤਾਂ ਚੋਰ ਤੁਰੇ ਜਾਂਦੇ ਸੁੱਟ ਜਾਂਦੇ।
ਹੂੰ
ਜਦੋਂ ਵੀ ਇਹਨਾਂ ਕੋਲੇ ਜਿੰਨੇ ਵਾਰੀ ਗਏ, ਅੱਗੋਂ ਮੈਨੂੰ ਹੀ ਬੁਲਾਈ ਆਉਂਦੇ ਆ। ਜੇ ਕੋਈ ਬੰਦਾ ਦਿੰਨੇ, ਅੱਗੋਂ ਆ ਦਿੰਦੇ ਯਾਰ ਤੁਸੀਂ ਕੀ ਲੈਣਾ ਦੁਸ਼ਮਣੀ ਪਾ ਕੇ ਬੰਦਿਆਂ ਦੇ ਨਾਲ ਲੈਂਦੇ, ਚੁੱਪ ਕਰਕੇ ਬਹਿ ਕੇ ਆਪਦਾ ਕੰਮ ਚਲਾਓ।
ਹੂੰ
ਕਹਿੰਦੇ ਆਏ ਚੋਰੀਆਂ, ਆਏ ਚੋਰ ਨਹੀਂ ਲੱਭਦੇ ਹੁੰਦੇ, ਇਹੋ ਜਿਹੀਆਂ ਗੱਲਾਂ ਕਰਦੇ ਆ।
ਹੂੰ ਹੁਣ ਤੁਸੀਂ ਫਿਰ
ਜਦੋਂ ਨਾਂ ਲੈਣਾ ਆ, ਪੰਚਾਇਤ ਜਾਂਦੀ ਆ, ਉਦੋਂ ਗੱਲ ਹੋਰ ਹੋ ਜਾਂਦੀ ਆ। ਮਗਰੋਂ ਮੈਨੂੰ ਇਕੱਲੇ ਨੂੰ ਆਖ ਦਿੰਦੇ ਆ ਜਾ ਤੂੰ ਆ ਜਾ, ਵੀ ਪੈਸੇ ਦੇ ਕੇ ਜਾਊਗਾ ਫਿਰ ਕੰਮ ਸ਼ੁਰੂ ਕਰਾਂਗੇ, ਨਹੀਂ ਤੇ ਨਹੀਂ ਕਰਨਾ।
ਹਾਂ, ਹੁਣ ਤੁਸੀਂ ਧਰਨਾ ਲਾਇਆ?
ਸ਼ਰੇਆਮ ਧਰਨਾ ਲਾਇਆ ਜੀ, ਕਿਸਾਨ ਯੂਨੀਅਨ ਆ ਸਾਡੇ ਨਾਲ ਹੈ ਜੀ।
ਤੁਸੀਂ ਉੱਚ ਅਧਿਕਾਰੀਆਂ ਕੋਲ ਹੀ ਨਹੀਂ ਗਏ?
ਗਏ ਆ ਜੀ ਉੱਚ ਅਧਿਕਾਰੀਆਂ ਕੋਲੇ, ਆਪਣਾ ਡੀਐਸਪੀ ਸਾਹਿਬ ਕੋਲੇ ਵੀ ਕੱਲ ਗਏ, ਉਹਨਾਂ ਵੀ ਫੋਨ ਕੀਤਾ ਜੀ, ਉਹਨਾਂ ਸਹੀ ਵਧੀਆ ਸਾਡੀ ਗੱਲ ਸੁਣੀ ਆ। ਕੱਲ ਫੋਨ ਕੀਤਾ ਵੀ ਤੁਸੀਂ ਸੀਐਸ ਸਟਾਫ ਦੇ ਅੰਡਰ ਕੰਮ ਕਰੋ, ਉਹਨਾਂ ਨੂੰ ਦੇ ਦਿਓ, ਬੰਦੇ ਚੁਕਾਓ, ਡੰਪ ਲਵਾਓ।
ਹਾਂ ਹਾਂ
ਕੁਝ ਨਹੀਂ ਕੀਤਾ ਜੀ, ਲਾਰਿਆਂ 'ਚ ਡੈਂਟ ਪਾਈ ਜਾਂਦੇ ਆ। ਅਸੀਂ ਬਾਹਰ ਬੈਠੇ ਰਹਿ ਜਾਂਦੇ ਆ, ਅੰਦਰੋਂ ਨਿਕਲ ਆਏ, ਉਹ ਕੰਮ ਕਰ ਲਿਆ, ਆਹ ਕਰ ਲਿਆ, ਕੋਈ ਗੱਲ ਨਹੀਂ ਸੁਣਦਾ ਜੀ।
ਅੱਛਾ।
ਇਹਨਾਂ ਨੂੰ ਚੋਰਾਂ ਦਾ ਖੌਫ ਜ਼ਿਆਦਾ ਜੀ, ਸਰਕਾਰ ਨਾਲੋਂ ਚੋਰਾਂ ਦਾ ਜ਼ਿਆਦਾ ਹੈ।
ਹੂੰ
ਜਿੱਥੋਂ ਤਨਖਾਹ ਲੈਂਦੇ ਉੱਥੋਂ ਨਹੀਂ ਹੈਗਾ ਗਾ। ਪਰ ਚੋਰਾਂ ਨਾਲ ਜ਼ਿਆਦਾ, ਕਿਉਂਕਿ ਉੱਧਰੋਂ ਚੰਗੇ ਹਿੱਸੇ ਮਿਲ ਜਾਂਦੇ ਆ। ਆਹ ਕੁਛ ਚੱਲੀ ਸਾਡੇ ਤੇ ਬਹੁਤ ਵਾਰਦਾਤਾਂ ਹੋਈ ਜਾਂਦੀਆਂ ਜੀ, ਕੋਈ ਨਹੀਂ ਅਸੀਂ ਤਾਂ ਵੇਖੇ ਨਹੀਂ ਕਿਤੇ ਇਹਨਾਂ ਨੇ ਕਾਰਵਾਈ ਕੀਤੀ। ਤੇ ਨਹਿਰਾਂ ਦੇ ਨਾਲੋਂ ਘਰਾਂ ਦੇ ਕੋਲੋਂ ਮੋਟਰਾਂ ਲਾ ਲਾ ਲੱਥੀ ਜਾਂਦੀਆਂ, ਕਦੇ ਸੁਣਿਆ ਨਹੀਂ। ਮੋਟਰਸਾਈਕਲ ਚਕੀਂਦੇ ਆ, ਸੁਣ ਵੀ ਲਈਦਾ ਹੈ, ਅੰਦਰ ਖਾਤੇ ਵਾਪਸ ਕਰਾ ਦਿੰਦੇ ਆ ਜੇ ਬੰਦਾ ਫੜਿਆ ਜਾਵੇ ਤਾਂ।
ਹੂੰ
ਪਤਾ ਲੱਗ ਜੇ ਨਾ ਮੇਰਾ ਫਲਾਣੇ ਬੰਦੇ ਨੇ ਮੋਟਰਸਾਈਕਲ ਚੋਰੀ ਕੀਤਾ, ਅੰਦਰ ਖਾਤੇ ਮੁੜਵਾ ਦਿੰਦੇ ਆ ਵੀ ਬੰਦੇ ਤੇ ਪਰਚਾ ਕਰਨੇ ਦੀ ਲੋੜ ਹੀ ਨਹੀਂ, ਫਲਾਨੀ ਦਾ ਖੜਾ ਚੱਕ ਲਿਆਓ।
ਹੂੰ
ਫਿਰ ਕੀ ਹੋਇਆ ਜੀ? ਇਹ ਮਿਲੀ ਭੁਗਤੀ ਹੋਈ ਪੁਲਿਸ ਦੀ, ਹੋਰ ਕੀ ਹੋਇਆ ਜੀ?
ਆਪਾਂ ਮੋਟਰਾਂ ਸਾਡੇ ਤੇ ਤੀਜੇ ਦਿਨ ਹੀ ਲੈਂਦੀਆਂ, ਕੋਈ
ਬੰਦਾ ਦਿੱਤਾ ਵੀ ਇੱਕ ਨਹਿਰ
ਅੱਛਾ।
ਕੋਈ ਹਫਤਾ ਹੀ ਸੁੱਕਾ ਜਾਂਦਾ ਜਦੋਂ ਮੋਟਰਾਂ ਨਹੀਂ ਲੈਂਦੀਆਂ। ਟਰਾਂਸਫਾਰਮਰ ਲੈ ਕੇ ਚਾਰ
ਇੱਕ ਬੋਰ ਤੋਂ ਮੋਟਰ ਕਮ ਸੇ ਕਮ ਚਾਰ ਵਾਰ ਮੋਟਰ
ਆ ਸਾਡੀ ਇੱਥੇ ਆ ਮੋਗੇ
ਹਾਂ,
ਪੁਲਿਸ ਨੂੰ ਪੈੜਾਂ ਵੀ ਵਿਖਾਤੀਆਂ, ਸਾਰੀ ਵਹੀਕਲ ਦੀ ਉਹਨਾਂ ਨੂੰ ਵੀਡੀਓ ਵੀ ਵਿਖਾਈ ਹੈ ਜੀ ਤੇ ਜਿੰਨੀਆਂ ਪੈੜਾਂ ਪੂੜਾ ਸਭ ਕੁਝ ਦਿਖਾਇਆ ਜੀ, ਕੋਈ ਅੱਜ ਤੱਕ ਕਦੇ ਕਾਰਵਾਈ ਨਹੀਂ ਹੈ।
ਦੇ ਖੇਤ ਆ, ਇੱਥੇ ਚਾਰ
ਕਾਰਵਾਈ ਨਹੀਂ ਕਰਦੇ।
ਬਿਲਕੁਲ ਨਹੀਂ।
ਉਹਨੇ ਜਿਹੜਾ ਬਾਕੀ ਦਾ ਕੇਸ ਡਿਲੇ ਕੀਤਾ ਜਾ ਰਿਹਾ ਵੀ ਦਿਨ ਪਾਏ ਜਾ ਰਹੇ ਵੀ ਕੰਮ
ਹੋਰ ਵੀ ਛੋਟੀਆਂ ਮੋਟੀਆਂ।
ਦਿਨ ਪਾਉਂਦੇ ਪਏ ਆ ਜੀ, ਆਪੇ ਢਿੱਲਾ ਹੋ ਜੇ ਦੇ ਨਾਲ ਅੱਜ 70 ਆ ਬੰਦੇ, ਕੱਲ ਨੂੰ 60 ਰਹਿ ਜਾਣ, ਅਗਲੇ ਦਿਨ 50 ਰਹਿ ਜਾਣ, ਅਗਲੇ ਦਿਨ
ਡਿਲੇ ਹੋ ਜਾਊਗਾ।
ਇਹ ਤਾਂ ਵਧਣਗੇ।
ਕੋਈ ਨਹੀਂ ਆਉਂਦਾ। ਕੰਮ ਦੇ ਦਿਨ ਹਰੇਕ ਬੰਦੇ ਨੂੰ ਕੰਮ ਆ ਜੀ, ਇਹ ਤਾਂ ਦਿਨ ਮੰਨ ਲਓ ਵੀ ਉਹਨੂੰ ਲੇਟ ਕਰੀ ਜਾਂਦੇ ਵੀ ਆਪੇ ਚੱਲ ਇਹ ਭੌਂਕ ਭਕਾਈ ਕਰਕੇ ਹਟ ਜਾਣਗੇ।
ਅੱਜ ਇਹਦੇ ਨਾਲ ਹੋਈ ਯਾਰ, ਕੱਲ ਨੂੰ ਸਾਡੇ ਨਾਲ ਹੋਊਗੀ, ਇਹ ਤਾਂ ਬੰਦੇ ਵਧਣਗੇ, ਅਸੀਂ
ਇਹ ਤਾਂ ਬਈ ਭਰੱਪੇ ਤੌਰ ਤੇ ਇਹਨਾਂ ਦਾ ਹੱਲ ਨਹੀਂ ਹੁੰਦਾ, ਬੈਠਾਂਗੇ ਇੱਕ ਦਿਨ, ਦੋ ਦਿਨ,
ਫਿਰ ਇਹ ਗੱਲ ਆ ਜੀ,
ਬੰਦੇ ਵਧਣਗੇ, ਕੰਮ ਵਧੇਗਾ।
ਚਾਰ ਦਿਨ।
ਅਸੀਂ ਇਕੱਲੇ ਮੰਨ ਲਓ ਵੀ ਇਹ ਸਿਸਟਮ ਦੁਕਾਨ ਸਾਰੀ ਮਾਰਕੀਟ ਸਾਡੇ ਨਾਲ ਆ, ਇੱਕ ਦੁਕਾਨਦਾਰੀ ਵਾਲਾ ਸਿਸਟਮ ਆ, ਇੱਕ ਸਾਡਾ ਕਿਸਾਨ ਯੂਨੀਅਨ ਵਾਲਾ, ਅਸੀਂ ਤੇ ਐਂ ਡੰਡੇ ਕੱਢ ਕੇ ਬਵਾਂਗੇ ਜਿੱਥੇ ਵੀ ਬਹਿਣਾ ਪਿਆ, ਭਾਵੇਂ ਜਿੰਨਾ ਟਾਈਮ ਵੀ ਬਹਿਣਾ।
ਕੀ ਨਾਂ ਸੀ ਦੁਕਾਨ ਦਾ?
ਕਿਸਾਨ ਗਰੋਸਰੀ ਦੇ ਨਾਂ ਤੇ।
ਕਿਸਾਨ ਗਰੋਸਰੀ, ਇਹ ਲੱਧੂ ਵਾਲਾ ਨਹਿਰਾਂ ਤੇ।
ਹਾਂਜੀ, ਲੱਧੂ ਵਾਲੇ ਨਹਿਰਾਂ ਤੇ।
ਤੇ ਹੁਣ ਤੁਸੀਂ ਧਰਨਾ ਦੇ ਰਹੇ ਹੋ?
ਹਾਂਜੀ, ਅਸੀਂ ਧਰਨਾ ਲਾ ਕੇ ਕਿਸਾਨ ਯੂਨੀਅਨ ਆ ਸਾਡਾ ਸਾਥ।
ਠੀਕ।
ਮੈਂ ਬੋਹੜ ਸਿੰਘ ਸਨ of Kartar Singh, ਪਿੰਡ ਲੱਧੂ ਵਾਲਾ। ਅਸੀਂ ਬੇਨਤੀ ਕਰਦੇ ਹਾਂ ਕਿ ਮੌਜੂਦਾ ਸਰਕਾਰ ਨੂੰ ਕਿ ਜੋ ਕਿ 11 ਤਰੀਕ ਨੂੰ ਇੱਥੇ ਭਾਈ ਦਿਲਬਾਗ ਸਿੰਘ ਜੋ ਕਰਿਆਨੇ ਦੀ ਦੁਕਾਨ ਕਰਦੇ ਨੇ, ਉਹਦਾ ਭਾਰੀ ਨੁਕਸਾਨ ਹੋਇਆ ਹੈ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਹਨ, ਉਹਨਾਂ ਨੂੰ ਫੜਿਆ ਜਾਵੇ ਤੇ ਪਰਦਾ ਸਾਫ਼ ਕੀਤਾ ਜਾਵੇ ਕਿ ਸੱਚਾਈ ਕੀ ਹੈ। ਇਹ ਸਾਡੀ ਮੰਗ ਹੈ, ਕਿਉਂਕਿ 3 ਦਿਨ ਹੋ ਗਏ ਹਨ, ਅਜੇ ਤੱਕ ਕਾਰਵਾਈ ਨਹੀਂ ਹੋਈ।
ਪਹਿਲਾਂ ਵੀ ਕੋਈ ਚੋਰੀਆਂ ਹੋਈਆਂ ਇੱਥੇ?
ਨਿੱਕੀਆਂ ਮੋਟੀਆਂ ਚੋਰੀਆਂ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ, ਪਰ ਉਹ ਇਹ ਵੱਡੀ ਚੋਰੀ ਹੈ।
ਕਾਫੀ ਨੁਕਸਾਨ ਹੋ ਗਿਆ।
ਹਾਂ, ਕਾਫੀ, ਤਕਰੀਬਨ 3 ਲੱਖ, 3.5 ਲੱਖ ਦਾ ਨੁਕਸਾਨ ਹੋਇਆ ਹੈ। ਸ਼ਾਇਦ ਹੋ ਸਕਦਾ ਤੋਂ ਵੱਧ ਵੀ ਹੋਵੇ, ਕਿਹੜਾ ਗਿਣਿਆ ਉਸ ਵੇਲੇ ਮੌਕੇ ਤੇ।
ਜੀ, ਕੀ ਨਾਂ ਹੈ ਤੁਹਾਡਾ?
ਬੋਹੜ ਸਿੰਘ।
ਪਿੰਡ ਕਿਹੜਾ ਜੀ?
ਲੱਧੂ ਵਾਲਾ ਜੀ।
ਜੀ ਸਰ, ਹੁਣ ਧਰਨੇ ਦਾ ਕੀ ਰੂਪਰੇਖਾ ਹੈ ਜੀ, ਜੋ ਧਰਨਾ ਲੱਗਾ ਸੀਗਾ?
ਇਹ ਇੱਥੇ ਨਾਮ ਕੀ ਤੁਹਾਡਾ? ਦਿਲਬਾਗ ਸਿੰਘ ਦੇ ਚੋਰੀ ਹੋਈ ਸੀ ਇੱਥੇ।
ਜੀ।
FIR ਦਰਜ ਹੋ ਗਈ ਹੈ। ਉਹ ਚ ਕੁਝ ਸ਼ੱਕੀ ਬੰਦੇ ਨੇ ਤੇ ਉਹ ਅਸੀਂ ਜਲਦੀ ਤੋਂ ਜਲਦੀ ਰਾਉਂਡ ਅਪ ਕਰ ਰਹੇ ਹਾਂ। ਕੁਝ 20 ਤਰੀਕ ਤੱਕ ਦਾ ਟਾਈਮ ਮੰਗਦੇ ਨੇ ਵੀ ਸਾਨੂੰ ਜਲਦੀ ਤੋਂ ਜਲਦੀ ਫੜ ਕੇ ਦਿਓ। ਹੋ ਸਕਦਾ ਪ੍ਰਮਾਤਮਾ ਅੱਗੇ ਮੈਂ ਦੁਆ ਕਰਦਾ ਵੀ ਸਾਨੂੰ ਮਦਦ ਕਰੇ ਚੋਰਾਂ ਨੂੰ ਫੜਨ ਦੀ, ਤੇ ਅਸੀਂ ਉਹ ਜਲਦੀ ਤੋਂ ਜਲਦੀ ਕਾਬੂ ਕਰਾਂ। ਅਸੀਂ ਆਪਣੇ ਸੋਰਸ ਵੀ ਲਾਏ ਹੋਏ ਨੇ, ਆਪਣੀ ਸਾਡੀ ਸੀਆਈਏ ਦੀ ਟੀਮ ਸਾਰੇ ਕੁਝ ਲੱਗੀ ਹੋਈ ਹੈ ਤੇ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਸਰ, ਧਰਨਾ ਲਾਉਣ ਦੀ ਨੌਬਤ ਕਿਉਂ ਪੈ ਗਈ? ਕੀ ਜਿਹੜੇ ਅਫਸਰ ਸਾਹਿਬਾਨ ਨੇ ਸੰਤੁਸ਼ਟ ਨਹੀਂ ਹੋਏ ਇਹ ਉਹਨਾਂ ਤੋਂ, ਤਾਂ ਨੌਬਤ ਆ ਗਈ, ਜਾਂ ਕੋਈ ਹੋਰ ਇਹਦੇ ਪਿੱਛੇ ਕਾਰਨ ਮੰਨਦੇ ਹੋ ਤੁਸੀਂ?
ਸੰਤੁਸ਼ਟ ਨਹੀਂ ਹੋਏ ਤਾਂ ਹੀ ਨੌਬਤ ਆ ਗਈ ਹੈ ਜੀ, ਤਾਂ ਹੀ ਧਰਨਾ ਲਾਉਣ ਦੀ ਨੌਬਤ ਆ ਗਈ।
ਹੁਣ ਧਰਨਾ ਚੱਕਿਆ ਜਾ ਰਿਹਾ ਜੀ?
ਮੈਂ ਬੇਨਤੀ ਕੀਤੀ ਇਹਨਾਂ ਨੂੰ ਵੀ ਜਿਹੜਾ ਕੰਮ ਹੈ ਉਹ ਮੇਰੀ ਦੇਖ ਰੇਖ 'ਚ ਹੀ ਹੋਣਾ ਹੈਗਾ।
ਜੀ।
ਮੈਂ ਕਰਾਂਗਾ ਜਿਹੜੀ ਜਿਸ ਤਰ੍ਹਾਂ ਇਹ ਚਾਹੁੰਦੇ ਨੇ, ਉਸ ਤਰ੍ਹਾਂ ਮੈਂ ਉਸ ਹਿਸਾਬ ਨਾਲ ਮੈਂ ਇਨਵੈਸਟੀਗੇਸ਼ਨ ਕਰਾਂਗਾ ਜੀ।
ਜੀ ਹਾਂਜੀ ਬਾਈ ਜੀ, ਠੀਕ ਹੈ ਹੁਣ?
ਹਾਂਜੀ, ਮੈਂ ਸਾਰਿਆਂ ਨਾਲ ਸਲਾਹ ਕਰ ਲੈਣਾ ਜੀ। ਮੇਰੇ ਇਕੱਲੇ ਨੇ ਮੈਂ ਬਹਿ ਕੇ ਤੇ ਧਰਨਾ ਨਹੀਂ ਲੱਗਿਆ, ਕਿਉਂਕਿ ਮੇਰਾ ਸਾਥ ਦਿੱਤਾ, ਜਿਹੜੇ ਬੰਦੇ ਮੈਨੂੰ ਨਹੀਂ ਵੀ ਜਾਣਦੇ ਉਹਨਾਂ ਵੀ ਮੇਰਾ ਸਾਥ ਦਿੱਤਾ ਜੀ।
ਜੀ।
ਬਾਕੀ ਕਿਸਾਨ ਯੂਨੀਅਨ ਨਾਲ ਸਾਡੇ ਨਾਲ ਹੈ ਜੀ, ਮੈਂ ਉਹਨਾਂ ਨਾਲ ਗੱਲ ਕਰਕੇ ਵੀ ਹਾਂ, ਉਹ ਕਹਿਣਗੇ ਜਿਵੇਂ, ਹਾਂ ਜਿਵੇਂ ਮੈਂ ਉਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਜੀ ਜਿਹੜੇ ਮੇਰੇ ਮਗਰ ਅੱਜ ਖੜੇ ਨੇ।
ਹੁਣ ਧਰਨਾ ਚੱਕ ਰਹੇ ਹੋ, ਮਤਲਬ ਕਿ ਜੋ ਤੁਹਾਨੂੰ ਵਿਸ਼ਵਾਸ ਦਵਾਇਆ ਪੁਲਿਸ ਨੇ? ਜੀ।
ਠੀਕ ਹੈ ਜੀ, ਭਲਕੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਮੈਂ ਵੀ ਖੜਾਂਗਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਖੜੇ ਨੇ, ਪਰ ਉਹੀ ਕਹਿ ਰਹੇ ਨੇ ਕਿ ਆਪਾਂ 20 ਤਰੀਕ ਦਾ ਟਾਈਮ ਦੇ ਦਿੰਦੇ ਆ, ਤੇ ਮੈਂ ਉਹਨਾਂ ਨਾਲ ਸਹਿਮਤ ਹਾਂ।
ਜੀ। ਜੀ। ਸਹਿਮਤ। ਹੁਣ ਧਰਨਾ ਚੱਕ ਰਹੇ ਹੋ?
ਜਿਵੇਂ ਹਾਂ, ਹਾਂਜੀ, ਜਿਵੇਂ ਸਾਰੇ ਕਹਿਣਗੇ ਜੀ ਉਵੇਂ ਮੈਂ ਸਹਿਮਤ ਹਾਂ। ਉਹਨਾਂ ਮੁੰਡਿਆਂ ਨੇ ਕਹਿਤਾ ਹੈ, ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਸਾਡੇ ਇਕਾਈਆਂ ਦੇ ਆ, ਉਹ ਤਕਰੀਬਨ ਸਾਰਿਆਂ ਨਾਲ ਹੀ ਅਟੈਚ ਆ, ਇਕੱਠੀ ਹੋ ਜਾਂਦੇ ਆ ਸਾਰੇ, ਭਾਵੇਂ ਕੋਈ ਵੀ ਦੂਜੀ ਉਗਰਾਹਾ ਹੈ ਜਾਂ ਸਿੱਧੂਪੁਰਾ ਕੋਈ ਵੀ ਆ, ਪਰ ਅਸੀਂ ਉਹਨਾਂ ਨਾਲ ਇਹ ਗੱਲ ਤੋਂ ਸਾਰਿਆਂ ਨਾਲ ਸਹਿਮਤ ਆ। ਜਿਵੇਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।